10 PV 65। ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਦਿਲ ਰੱਖੋ ਭਰਾ ਬਣ ਕੇ, ਹੌਸਲਾ। ਓਏ ਨਹੀਂ, ਇੱਕ ਮਿੰਟ ਬਾਈ, ਰੋ ਨਾ ਮੇਰਾ ਭਰਾ, ਵੀਰ ਆ। ਕਈ ਵਾਰੀ ਕਿਉਂਕਿ ਘਰੋਂ ਵੀ ਡਰ ਆ, ਉਮਰ ਵੀ ਛੋਟੀ ਆ। ਕਿਹੜੇ ਪਿੰਡੋਂ ਆਏ ਹੋ? ਸਮਾਲਸਰੋਂ। ਪਲੇਅਰ ਹੋ? ਓ ਮੇਰੇ ਰੱਬਾ, ਹੌਸਲਾ ਪਲੀਜ਼। ਸਾਰੀ ਗੱਲ ਨਾ ਪੁੱਤ ਕਲੀਅਰ ਦੱਸੀ ਦੀ ਆ ਵੀ ਅਸੀਂ ਪਲੇਅਰ ਆ। ਠਰੰਮੇ ਨਾਲ ਜਿਹੜਾ ਕੰਮ ਹੋ ਗਿਆ ਤਾਂ ਹੋ ਗਿਆ ਹੁੰਦਾ, ਮੁੰਡੇ ਬੱਚੇ ਆ। ਕਿੰਨਾ ਨੰਬਰ ਹੈ? PV 65 1519। ਕਿਹੜਾ ਮੋਟਰਸਾਈਕਲ ਆ? CT 100 motorcycle ਆ ਲਾਲ ਰੰਗ ਦਾ। ਮੇਰੇ ਭਰਾ, ਹੁਣ ਮੈਂ ਕਿਹਨੂੰ ਕਹਾਂ ਭਾਈ ਤੂੰ ਚੁੱਕਿਆ ਤਾਂ ਵਾਪਸ ਕਰ ਜਾ, ਪਰ ਜਿਹਨੇ ਵੀ ਚੁੱਕਿਆ ਯਾਰ, ਪਲੇਅਰ 57 ਕਿਲੋ ਖੇਡੇ ਆ, ਗਰੀਬ ਪਰਿਵਾਰਾਂ ਦੇ ਪਲੇਅਰ ਨੇ। ਪਲੀਜ਼ ਜੇ ਕੋਈ ਲੈ ਗਿਆ ਤੇ ਪਲੀਜ਼ ਇੱਥੇ ਖੜਾ ਕਰ ਜਾਓ ਯਾਰ, ਇਹਨਾਂ ਨੇ ਸਿਆਣ ਹੀ ਲੈਣਾ। ਛੋਟੇ ਪਲੇਅਰ ਨੇ, ਇਹਨਾਂ ਦੇ ਹੌਸਲੇ ਟੁੱਟ ਜਾਣਗੇ। ਜੇ ਮਿਲਦਾ ਤਾਂ ਠੀਕ ਆ, ਪਰ ਨਹੀਂ ਸੰਗਤ ਕਲਾਂ ਨੂੰ ਬੇਨਤੀ ਕਰਾਂਗੇ, ਕਿੰਨੇ ਕੁ ਪੈਸਿਆਂ ਦਾ ਮੋਟਰਸਾਈਕਲ ਆ ਉਹ ਮੈਨੂੰ ਦੱਸੀਂ ਜ਼ਰੂਰ ਬਾਅਦ ਦੇ ਵਿੱਚ।
ਨੂੰ ਸਾਰਿਆਂ ਨੂੰ ਯਾਰ, ਸਾਰੀ ਸੰਗਤ ਹੈ, ਤੁਸੀਂ ਰੱਬ ਹੋ ਸਾਡੇ ਲਈ। ਇਹ ਮੁੰਡੇ ਨਾਲ ਕੌਡੀ ਖੇਡਣ ਆਏ ਸੀਗੇ, ਇਹਨਾਂ ਦਾ ਮੋਟਰਸਾਈਕਲ ਚੱਕਿਆ ਗਿਆ। ਯਾਰ ਉਹ ਜਵਾਕ ਖੜਾ ਰੋਈ ਜਾਂਦਾ ਹੈ, ਜਿੰਨੀ ਜੋਗੀ ਅਸੀਂ ਕਰਦੇ ਆਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਪਹਿਲਾਂ ਆਪਾਂ ਜੱਫਿਆਂ ਦੇ ਕਿਵੇਂ ਵੇਰ ਵੇਰ ਕੇ ਲਾਉਂਦੇ ਰਹੇ ਆ ਵੀ ਇਹ ਤੇ 1500, ਇਹਦੇ ਤੇ 2000। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਸੀਂ ਸਾਡੇ ਵੱਡੇ ਹੋ। ਆਪਾਂ ਕਿਵੇਂ ਪਹਿਲਾਂ ਜੱਫਿਆਂ ਤੇ ਮੇਰਾ ਨਾਂ ਬੋਲ, ਮੇਰਾ ਨਾਂ ਬੋਲ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਵੀ ਕਰਦੇ ਆਂ। ਆਹ ਦੇਖ, ਅਸੀਂ ਵੀ ਕਰਦੇ, ਜਿੰਨੀ ਜੋਗਾ ਹੋਇਆ ਮੈਂ ਕਰੂੰਗਾ, ਬੂਟੇ ਬਾਈ ਤੋਂ ਕਰਾਊਂਗਾ, ਪ੍ਰਬੰਧਕਾਂ ਤੋਂ ਕਰਾਊਂਗਾ, ਭਾਵੇਂ 2-2, 4-400 ਤੈਨੂੰ ਦੇਣ। ਤੂੰ ਪਲੇਅਰ ਹੈ, ਸਾਡਾ ਘਰ ਤੇਰੇ ਘਰ ਤੋਂ ਚੱਲਦਾ, ਤੇਰੇ ਤੋਂ ਚੱਲਦਾ ਸਾਡਾ ਘਰ। ਜੇ ਪਲੇਅਰ ਹੈ ਤੇ ਅਸੀਂ ਬੁਲਾਰੇ ਤਾਂ ਹੈ, ਅਸੀਂ ਜਿੰਨੀ ਜੋਗੇ ਹੋਏ ਤੇਰੇ ਨਾਲ ਹੈ। ਬਈ ਇਹਦਾ ਮੋਟਰਸਾਈਕਲ ਚੱਕਿਆ ਗਿਆ। ਇਹ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਯਾਰ, ਤੁਹਾਨੂੰ 100-100 ਨਾਲ, 50-50 ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੇ ਕਿਸੇ ਕੋਲੇ 50 ਰੁਪਏ ਨਾ ਹੋਏ, 100 ਨਾ ਹੋਇਆ, ਤੁਸੀਂ ਆ ਕੇ ਮੈਨੂੰ ਕਹਿ ਦਿਓ ਵੀ ਮੇਰੇ ਕੋਲ ਤੇ 50 ਵੀ ਇਹਨੂੰ ਦੇਣ ਨੂੰ ਹੈ ਨਹੀਂ, ਤੁਹਾਡੀ ਥਾਂ ਤੇ ਅਸੀਂ ਦੇ ਦਾਂਗੇ। ਪਰ ਆਪਾਂ ਯਾਰ 50-50 ਨਾਲ ਕੀ ਫਰਕ ਪੈਂਦਾ ਹੈ? ਤੁਸੀਂ ਮੇਰੇ ਵੀਰ ਹੋ, ਇਹ ਜਵਾਕ ਰੋਈ ਜਾਂਦਾ। ਸਾਰੇ ਰੈਫਰੀਆਂ ਨੂੰ ਵੀ ਬੇਨਤੀ ਹੈ, ਜੈਤੋ ਵਾਲਿਆ ਸਾਰਿਆਂ ਤੋਂ 100-100, 50-50 ਲੈਣਾ ਮੈਂ। ਮੈਂ ਅਵਤਾਰ ਵੀਰ ਨੂੰ ਬੇਨਤੀ ਕਰਦਾ, ਮੈਂ ਸਾਰਿਆਂ ਤੋਂ 100-100, 50-50 ਲੈਣੇ ਆ। ਆ ਵੀਰਾਂ ਨੇ ਪਹੁੰਚਦੇ ਕਰਤੇ ਆ, ਤੈਨੂੰ ਕੁਝ ਨਾ ਕੁਝ ਕਰਕੇ ਦੇਵਾਂਗੇ, ਟੈਨਸ਼ਨ ਨਾ ਲੈ।
ਇਹ ਕਿੰਨੇ ਪਲੇਅਰ ਆ ਸਾਰੇ? ਨੌ ਜਣੇ। ਕਿ ਇੱਕ ਮਿੰਟ, ਸਾਰੇ ਆ ਜਾਓ ਭਰਾ ਬਣ ਕੇ।
ਇੱਕ ਮਿੰਟ, ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ ਭਰਾ ਜੀ, ਨਾ ਯਾਰ, ਐਦਾਂ ਨਾ ਕਰੋ ਤੁਸੀਂ ਵੀ। ਆਹ ਲੜਕੀਆਂ ਦੇ ਸ਼ੋਅ ਮੈਚ ਦੀਆਂ ਟੀਮਾਂ ਆ ਗਈਆਂ ਜੀ, ਪਲੀਜ਼। ਲੜਕੇ ਇੱਕੋ ਥੋੜਾ ਕੈਮਰੇ ਦੇ ਮੂਹਰੇ ਚਲੇ ਜਾਓ ਭਰਾ ਬਣ ਕੇ।
ਹੈਲੋ।
ਹਾਂ, ਪੱਪੀ ਸਾਡੇ ਬਾਈ ਸਰਪੰਚ ਸਾਹਿਬ, ਇੱਕ ਮਿੰਟ ਪਲੀਜ਼। ਹਾਂਜੀ, ਮੋਟਰਸਾਈਕਲ ਦਾ ਨੰਬਰ ਆ ਜੀ PB 65 ਤੇ ਕਿੰਨਾ ਦੂਜਾ 15 ਕਿੰਨਾ ਜੀ? ਖੜਾ ਕਿੱਥੇ ਸੀ? ਪੰਜਾਬ ਪੁਲਿਸ ਆਈ ਆ, ਸਾਡੇ ਬਹੁਤ ਸਤਿਕਾਰਯੋਗ ਵੀਰ। 1519 ਨੰਬਰ ਸੀਗਾ ਜੀ ਮੋਟਰਸਾਈਕਲ ਦਾ। ਪੰਜਾਬ ਪੁਲਿਸ ਵਾਲੇ ਪੁੱਛ ਰਹੇ ਆ ਸਾਡੇ ਭਰਾ। 1519 PB 65। Punjab police ਜਾ ਰਹੀ ਹੈ। ਬੜੀ ਜ਼ਿੰਮੇਵਾਰੀ ਨਾਲ, ਬੜੀ ਤਨਦੇਹੀ ਨਾਲ ਇਹਨਾਂ ਨੇ ਅੱਜ ਆਪਣੀ ਡਿਊਟੀ, ਆਪਣੀ ਸੇਵਾ ਅਦਾ ਕੀਤੀ ਹੈ। ਤੇ ਸਮਾਲਸਰ ਦੇ ਪਲੇਅਰ ਨੇ ਜਿਨ੍ਹਾਂ ਦਾ ਮੋਟਰਸਾਈਕਲ ਚੱਕਿਆ ਗਿਆ। ਤੂੰ ਐ ਕਰ ਵੀ ਜਿਹੜੇ ਇੱਥੋਂ ਇਕੱਠੇ ਹੁੰਦੇ, ਬਾਕੀ ਠੀਕ ਹੈ। ਪਤਾ ਨਹੀਂ ਸਾਡਾ ਭਰਾ ਸ਼ਾਇਦ ਉਹ ਲਾਈਵ ਦੇਖ ਰਿਹਾ ਕਿ ਨਹੀਂ ਦੇਖ ਰਿਹਾ, ਪਰ ਉਹ ਸਾਡਾ ਵੱਡਾ ਬਾਈ ਹੈ। ਕਿਉਂ ਅੰਮ੍ਰਿਤ, ਜੋ ਸੁਖਦੇਵ ਬਾਈ ਨੂੰ ਕਹਿਤਾ ਉਹਨੇ ਕਦੇ ਮੋੜਿਆ ਹੀ ਨਹੀਂ। ਜਿੰਨੇ ਇੱਥੇ ਤੁਹਾਨੂੰ ਤੋਂ ਪੈਸੇ ਜੁੜਦੇ ਆ ਠੀਕ ਆ, ਬਾਕੀ ਬਾਈ ਸੁਖਦੇਵ ਤੋਂ ਦਵਾ ਦਿਆਂਗੇ। ਸਾਡਾ ਵੱਡਾ ਭਰਾ ਬਾਈ ਸੁਖਦੇਵ ਪ੍ਰਧਾਨ ਸਮਾਲਸਰ, ਬਹੁਤ ਪਰਮਿੱਤਰ ਹੈ। ਆ ਮੇਰੇ ਵੀਰ ਪੁੱਛ ਰਹੇ ਨੇ ਤੁਹਾਡਾ ਗੂਗਲ ਪੇ ਨੰਬਰ, ਉਹ ਵੀ ਦੇ ਦਿਓ। ਸੰਗਤ ਵਾਲਿਓ, ਇੱਕ ਮੈਂ ਗੱਲ ਕਰਦਾ, ਬੇਨਤੀ ਕਰਦਾ ਤੁਹਾਡੇ ਚਰਨਾਂ 'ਚ। ਇਹ ਮੁੰਡੇ ਨਵੇਂ ਨੇ, 57 ਵਾਲੇ ਨੇ, ਜਿੰਨਾ ਕਿ ਇਹਨਾਂ ਦਾ ਮੋਟਰਸਾਈਕਲ ਉਹਦੀ ਕੀਮਤ ਆ ਨਾ, ਇਹ ਪਿੰਡ ਦੇ ਵਿੱਚੋਂ ਨਾਰਾਜ਼ ਨਹੀਂ ਜਾਣੇ ਚਾਹੀਦੇ। ਇਹ ਨੋਟ ਕਰ ਲਿਓ, ਮੇਰੀ ਬੇਨਤੀ ਹੈ ਸਾਡੇ ਸਾਰੇ ਪਲੇਅਰਾਂ ਵੱਲੋਂ, ਰੈਫਰੀਆਂ ਵੱਲੋਂ, ਬੁਲਾਰਿਆਂ ਵੱਲੋਂ ਤੇ ਸਾਰੇ ਖਿਡਾਰੀ ਵੀਰਾਂ ਵੱਲੋਂ। ਇਹ ਪਲੇਅਰ ਨਿਰਾਸ਼ ਨਹੀਂ ਜਾਣੇ ਚਾਹੀਦੇ ਵੀ ਸਾਡਾ ਮੋਟਰਸਾਈਕਲ ਚੱਕਿਆ ਗਿਆ, ਓਨੀ ਕੀਮਤ ਦਾ ਮੋਟਰਸਾਈਕਲ ਆਪਾਂ ਨੂੰ ਦਵਾਉਣਾ ਹੈ ਨਾ। ਗੂਗਲ ਪੇ ਨੰਬਰ ਆ ਜੀ, ਉਹ ਆ 99140 93045। ਫੇਰ ਨੋਟ ਕਰਿਓ ਜੀ, 99140 93045। ਇਹ ਜਿਹੜਾ ਗੂਗਲ ਪੇ ਨੰਬਰ ਆ ਜਿਹੜਾ, ਉਹ ਜਿਹੜੇ ਖਿਡਾਰੀ ਵੀਰਾਂ ਦਾ, ਸਾਡਾ ਭਰਾਵਾਂ ਦਾ। ਮਾਈਕ ਲਿਆ ਯਾਰ ਇੱਕ ਮਿੰਟ ਰਾਜਵੀਰ। ਆ ਨੰਬਰ ਫੇਰ ਨੋਟ ਕਰ ਲਿਓ ਮੇਰੇ ਵੀਰ, 99140 93045 ਗੂਗਲ ਪੇ ਨੰਬਰ ਆ ਜੀ ਉਹਨਾਂ ਖਿਡਾਰੀਆਂ ਦਾ।
ਪਤਾ ਕੀ ਗੱਲ ਹੈ ਯਾਰ, ਮੈਂ ਇਹਦਾ ਕਿਉਂ ਅਸੀਂ ਇਹਦਾ ਇੰਨਾ ਕਰਦੇ, ਇਹਦੇ ਪਿਤਾ ਦੀ ਵੀ ਡੈਥ ਹੋਈ ਹੈ, ਇਹਦੇ ਡੈਡੀ ਵੀ ਇਹ ਦੁਨੀਆ ਦੇ ਵਿੱਚ ਨਹੀਂ ਰਹੇ। ਦੁੱਖ ਤਾਂ ਹੁੰਦਾ ਹੈ, ਇਹ ਨਾ ਇੱਕ ਵੀ ਮੈਂ ਸੰਗਤ ਕਲਾਂ ਗਿਆ ਸੀ, ਮੇਰਾ ਮੋਟਰਸਾਈਕਲ ਚੱਕਿਆ ਗਿਆ। ਆਪਾਂ ਜਿੰਨੀ ਜੋਗੇ ਹੋਏ ਆਪਾਂ ਇਹਨੂੰ ਮੋਟਰਸਾਈਕਲ ਲੈ ਕੇ ਦੇਣਾ, ਜੋ ਮਰਜ਼ੀ ਹੋ ਜੇ, ਇਹਨੂੰ ਓਨੀ ਰਾਸ਼ੀ ਕਰਕੇ ਦੇਣੀ ਹੈ। ਇਹ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਜਰੂਰ 100 100 50 50 ਦੀ ਹੈਲਪ ਕਰਿਓ ਵੀਰ ਦੀ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ। ਮੈਂ ਪ੍ਰਬੰਧਕਾਂ ਦਾ, ਕਮੇਟੀ ਦਾ ਮੈਂ ਧੰਨਵਾਦ ਕਰਦਾ।
ਪ੍ਰਬੰਧਕਾਂ ਵੱਲੋਂ ਵੀ ਜਿਹੜੇ ਮੁੰਡੇ ਦਾ ਮੋਟਰਸਾਈਕਲ ਚੱਕਿਆ ਗਿਆ ਹੈ, ਕਮੇਟੀ ਵੱਲੋਂ 5000 ਰੁਪਈਆ ਮੁੰਡੇ ਦੇ ਲਈ ਪਹੁੰਚਦਾ ਕੀਤਾ ਗਿਆ। ਧੰਨਵਾਦ ਕਰਦੇ ਅਸੀਂ ਕਮੇਟੀ ਦਾ, ਪ੍ਰਮਾਤਮਾ ਸਾਡੇ ਪ੍ਰਬੰਧਕਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕਮੇਟੀ ਵੱਲੋਂ ਉਹ ਮੁੰਡੇ ਦੇ ਲਈ 5000 ਰੁਪਈਆ ਪਹੁੰਚਦਾ ਹੋ ਗਿਆ। ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ, 5000 ਰੁਪਈਆ ਕਮੇਟੀ ਵੱਲੋਂ ਜਿਹੜਾ ਪਹੁੰਚਦਾ ਹੋ ਗਿਆ।
ਆ ਜਿਹੜੇ ਵੀਰ ਸਮਾਲਸਰੀਏ ਮਾਇਆ ਇਕੱਠੇ ਕਰਦੇ ਸੀਗੇ, ਪਲੀਜ਼ ਉਹ ਜ਼ਰੂਰ ਸਾਨੂੰ ਦੱਸਣ। ਤੇ ਹੁਣੇ ਹੁਣੇ ਜਿਹੜਾ ਫੋਨ ਹੈ ਬਾਈ ਸੁਖਦੇਵ ਸਿੰਘ ਜੀ ਪ੍ਰਧਾਨ ਸਮਾਲਸਰੀਏ ਦਾ ਆ ਗਿਆ ਹੈ। ਉਹ ਮੈਚ ਤਾਂ ਨਹੀਂ ਦੇਖ ਰਿਹਾ ਸੀ, ਪਰ ਉਹਦੇ ਸਾਥੀਆਂ ਨੇ ਜਦੋਂ ਲਾਈਵ ਦੇਖਿਆ ਤੇ ਬਾਈ ਨੂੰ ਫੋਨ ਕਰਕੇ ਕਿਹਾ ਵੀ ਯਾਰ ਉੱਥੇ ਬਾਈ ਆਹ ਗੱਲ ਹੋ ਗਈ ਹੈ ਵੀ ਆਪਣੇ ਪਿੰਡੂਆਂ ਦਾ ਜਿਹੜਾ ਮੋਟਰਸਾਈਕਲ ਉਹ ਚੱਕਿਆ ਗਿਆ। ਬਾਈ ਸੁਖਦੇਵ ਜੀ ਕਹਿੰਦਾ ਵੀ ਮੇਰੇ ਵੱਲੋਂ ਪਹਿਲਾਂ ਤਾਂ ਸੰਗਤ ਕਲਾਂ ਦੀ ਕਮੇਟੀ ਦਾ ਧੰਨਵਾਦ ਕਰ ਦਿਓ ਤੇ ਬਾਅਦ ਵਿੱਚ ਉਹਨਾਂ ਭਰਾਵਾਂ ਦਾ ਧੰਨਵਾਦ ਕਰਿਓ ਜਿਹੜੇ ਮੇਰੇ ਪਿੰਡ ਦੇ ਇਹਨਾਂ ਪਲੇਅਰਾਂ ਦੀ ਹੈਲਪ ਲਈ ਮਾਇਆ ਦੇ ਰਹੇ ਨੇ। ਜਿੰਨੇ ਵੀ ਪੈਸੇ ਇੱਥੇ ਇਕੱਠੇ ਹੋ ਗਏ, ਬਾਕੀ ਜੋ ਮੋਟਰਸਾਈਕਲ ਦੀ ਕੀਮਤ ਦੇ ਪੈਸੇ ਇਕੱਠੇ ਹੋਣੋਂ ਰਹਿੰਦੇ ਨੇ, ਉਹ ਬਾਈ ਸੁਖਦੇਵ ਪ੍ਰਧਾਨ ਜੀ ਕਹਿ ਰਹੇ ਨੇ ਵੀ ਮੇਰੇ ਭਰਾ NRI ਵੀਰ ਮੇਰੇ ਨਗਰ ਦੇ ਜਾਂ ਮੇਰੇ ਸਾਥੀ, ਅਸੀਂ ਉਹਨਾਂ ਵੱਲੋਂ ਬਾਕੀ ਪੈਸੇ ਇਕੱਠੇ ਕਰਕੇ ਜਿਹੜਾ ਮੋਟਰਸਾਈਕਲ ਹੈ, ਹੁਣ ਤਾਂ ਮੋਟਰਸਾਈਕਲ ਮੈਨੂੰ ਲੱਗਦਾ ਵੀ 17 ਕਿ 18 ਮਾਡਲ ਸੀਗਾ, ਤੇ ਜਾਂ ਤਾਂ ਹੁਣ ਇਹਨੂੰ 26 ਮਿਲੂਗਾ ਤੇ ਜਾਂ ਫਿਰ ਇਹਨੂੰ ਨਹੀਂ 26 ਮਿਲੂਗਾ, ਦਸੰਬਰ 26 'ਚ ਹੀ ਆਉਣਾ ਹਨਾ। ਲੈ ਵੀ ਭਾਈ ਹੁਣ ਤੈਨੂੰ 26 ਲੈ ਕੇ ਦੇਵਾਂਗੇ ਨਵਾਂ। ਜਿੰਨੇ ਪੈਸੇ ਇਕੱਠੇ ਹੁੰਦੇ ਆ ਤੁਹਾਨੂੰ ਦੱਸੋ ਵੀ ਇੰਨੇ ਪੈਸੇ ਇਕੱਠੇ ਸਾਡੇ ਕੋਲ ਹੋ ਗਏ ਆ। ਵੇਖੋ ਪ੍ਰਧਾਨ ਜੀ ਨੇ ਪਹਿਲਾਂ ਮੈਨੂੰ ਇਹ ਕਿਹਾ ਵੀ ਪਹਿਲਾਂ ਸੰਗਤ ਕਲਾਂ ਦੀ ਕਮੇਟੀ ਦਾ ਧੰਨਵਾਦ ਕਰਿਓ ਤੇ ਨਾਲ ਉਹਨਾਂ ਬਾਅਦ ਚ ਉਹਨਾਂ ਭਰਾਵਾਂ ਦਾ ਧੰਨਵਾਦ ਕਰਿਓ ਜਿਹੜੇ ਗੂਗਲ ਪੇ ਪੈਸੇ ਕਰ ਰਹੇ ਨੇ ਜਾਂ ਇੱਥੋਂ ਵੀਰਾਂ ਨੇ ਹੈਲਪ ਦਿੱਤੀ। ਅਸੀਂ ਸਾਰੇ ਜਿਹੜੇ ਕਾਊਂਟ ਕਰਕੇ ਤੁਹਾਨੂੰ ਦੱਸਾਂਗੇ ਵੀ ਇੰਨੇ ਪੈਸੇ ਇੱਥੇ ਇਕੱਠੇ ਹੋ ਗਏ ਆ, ਇੰਨੇ ਪੈਸੇ ਬਾਕੀ ਹੋਰ ਮੋਟਰਸਾਈਕਲ ਤੇ ਲੱਗਣੇ ਆ। ਫੇਰ ਸਾਰਿਆਂ ਦਾ ਧੰਨਵਾਦ। ਥੋੜਾ ਸਾਡੇ ਪਲੇਅਰ ਨਵੇਂ ਨੇ, ਉਹ ਇੰਨੇ ਕੁ ਭਾਵੁਕ ਹੋ ਗਏ, ਇੰਨੇ ਕੁ ਜਜ਼ਬਾਤੀ ਹੋ ਗਏ, ਇੰਨੇ ਕੁ ਚੱਕਰ 'ਚ ਪੈ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਸਾਡਾ ਨੰਬਰ ਹੁੰਦਾ ਹੈ ਨਿਆਣਿਆਂ ਦਾ ਜਦੋਂ ਇਦਾਂ ਦਾ, ਆਪਾਂ ਵੀ ਇਦਾਂ ਦੇ ਰਹੇ ਆ। ਕਿਉਂਕਿ ਜਦੋਂ ਕਿਸੇ ਗਰੀਬ ਪਰਿਵਾਰ ਦੇ ਬੱਚੇ ਨੇ ਮੋਟਰਸਾਈਕਲ ਲਿਆ ਹੋਵੇ, ਇੱਕ ਹੋਰ ਗੱਲ ਹੈ ਕਿ ਪਿਤਾ ਦਾ ਸਿਰ ਤੋਂ ਸਾਇਆ ਉੱਠਿਆ ਹੋਵੇ, ਉਹ ਬੰਦਾ ਹੋਰ ਵੀ ਬੜਾ ਕੁਝ ਸੋਚਦਾ ਹੈ, ਉਹਦਾ ਭਾਵੁਕ ਹੋਣਾ ਬਣਦਾ ਹੈ। ਜਿੰਨੇ ਪੈਸੇ ਇਕੱਠੇ ਹੋ ਗਏ ਮੇਰੇ ਭਰਾ, ਕਿਉਂਕਿ ਪੰਜਾਬੀ ਵੀਰ ਹੀ ਇਦਾਂ ਦੇ ਆ, ਉੱਥੇ ਜਦੋਂ ਬਾਹਰ ਜਾਈਦਾ ਜੇ ਉਹ 100 ਕਮਾਉਂਦੇ ਆ, 100 ਦੇ ਵਿੱਚੋਂ 30 ਰੁਪਏ ਫਿਰ ਵੀ ਪੰਜਾਬ ਦੀ ਹੈਲਪ ਲਈ, ਪਲੇਅਰਾਂ ਲਈ, ਕੌਡੀ ਲਈ, ਜਦੋਂ ਵੀ ਕਿਤੇ ਪੰਜਾਬ ਤੇ ਕੋਈ ਵਿਪਤਾ ਪੈਂਦੀ ਆ, ਜਿਸ ਕਿਸੇ ਪਰਿਵਾਰ ਤੇ ਵਿਪਤਾ ਪੈਂਦੀ ਆ, ਜਿੰਨੀ ਜੋਗੇ ਹੈ ਪ੍ਰਵਾਸੀ ਭਰਾ, ਇੱਥੋਂ ਵਾਲੇ ਵੀਰ, ਪਿੰਡਾਂ ਦੀਆਂ ਕਮੇਟੀਆਂ, ਪ੍ਰਬੰਧਕ, ਉਹ ਖੜਦੇ ਆ। ਕਿਉਂਕਿ ਗੁਰੂਆਂ ਨੇ ਆਪਾਂ ਨੂੰ, ਵੱਡਿਆਂ ਨੇ ਸਿਖਾਇਆ ਹੀ ਆ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਜਿੰਨੀ ਜੋਗੇ ਹੈ ਇਹ ਦਸਵੰਧ ਕੱਢਦੇ ਆ। ਬਹੁਤ ਬਹੁਤ ਧੰਨਵਾਦ ਸਾਰੇ ਪ੍ਰਵਾਸੀ ਭਰਾਵਾਂ ਦਾ, NRI ਵੀਰਾਂ ਦਾ। ਤੇ ਕਿੰਨੇ ਪੈਸੇ ਇਕੱਠੇ ਜ਼ਰੂਰ ਇਹ ਦੱਸਣਾ ਜ਼ਰੂਰ ਮੇਰੇ ਵੀਰ।
ਬਹੁਤ ਬਹੁਤ ਧੰਨਵਾਦ ਹੈ ਤੇ ਅਸੀਂ ਮਾਫੀ ਵੀ ਚਾਹੁੰਦੇ ਹਾਂ। ਜਦੋਂ ਮੁੰਡਾ ਰੋਣ ਲੱਗ ਪਿਆ ਨਾ ਤੇ ਮੇਰੇ ਤੋਂ ਥੋੜਾ ਬੋਲਿਆ ਗਿਆ, ਮੈਂ ਸ਼ਬਦ ਆਪਣੇ ਵਾਪਸ ਲੈਣਾ। ਮੈਂ ਇੱਕ ਗੱਲ ਕਹਿ ਤੀ ਵੀ ਆਪਾਂ ਰੇਡਾਂ ਦੇ ਜੱਫਿਆਂ ਤੇ ਕਿੰਨੇ ਕਿੰਨੇ ਹਜ਼ਾਰ ਲਾ ਦਿੰਦੇ ਆ, ਪਰ ਉਹ ਵੀਰਾਂ ਨੇ ਪਿੱਠ ਨਹੀਂ ਲੱਗਣ ਦਿੱਤੀ। ਉਹਨਾਂ ਨੇ ਉਦੋਂ ਹੀ ਕਹਿਤਾ ਵੀ ਮੇਰੇ ਵੱਲੋਂ 2000, ਮੇਰੇ ਵੱਲੋਂ 5000। ਮੈਥੋਂ ਗਲਤੀ ਹੋਈ ਆ, ਮੈਂ ਆਪਣੇ ਸ਼ਬਦ ਵਾਪਸ ਲੈਣਾ। ਜਦੋਂ ਮੁੰਡਾ ਰੋਣ ਲੱਗ ਪਿਆ ਨਾ, ਤਾਂ ਸਾਥੋਂ ਵੀ ਸਾਰਿਆ ਗਿਆ। ਮੈਥੋਂ ਗੁੱਸੇ 'ਚ ਕਹਿ ਹੋ ਗਿਆ ਵੀ ਯਾਰ ਆਪਾਂ ਜੱਫਿਆਂ ਤੇ ਕਿੰਨੇ ਲਾ ਦਿੰਦੇ ਆ, ਤੇ ਉਹ ਮੁੰਡਾ ਖੜਾ ਆਪਣੇ ਕੋਲੇ ਰੋਈ ਜਾਂਦਾ ਹੈ। ਮੈਨੂੰ ਮਾਫ ਕਰਿਓ, ਹੋ ਸਕਦਾ ਮੇਰੇ ਸ਼ਬਦ ਉੱਚੇ ਹੋ ਗਏ, ਪਰ ਉਹ ਮੁੰਡੇ ਦਾ ਭਲਾ ਹੋ ਗਿਆ ਯਾਰ। ਮੈਂ ਪ੍ਰਬੰਧਕਾਂ ਦਾ ਵੀ ਧੰਨਵਾਦ ਕਰਦਾ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜਿਨ੍ਹਾਂ ਨੇ 10 ਰੁਪਏ ਤੋਂ ਲੈ ਕੇ ਹਜ਼ਾਰਾਂ ਤੱਕ ਦਿੱਤਾ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੋਟਰਸਾਈਕਲ ਦੇ ਪੈਸੇ ਇਕੱਠੇ ਕਰਕੇ ਆਪਾਂ ਕੋਈ ਅਹਿਸਾਨ ਨਹੀਂ ਅਸੀਂ ਉਹਦੇ ਤੇ ਕੀਤਾ, ਕਿਉਂਕਿ ਸਾਡਾ ਬੁਲਾਰਿਆਂ ਦਾ, ਸਾਡੇ ਰੈਫਰੀਆਂ ਦਾ ਜਿਹੜਾ ਘਰ ਹੈ ਨਾ, ਉਹ ਇਹ ਕਬੱਡੀ ਵਾਲੇ ਪਲੇਅਰਾਂ ਦੇ ਸਿਰ ਤੋਂ ਚੱਲਦਾ ਹੈ। ਇਹ ਨੰਗੇ ਪਿੰਡੇ ਖੇਡਦੇ ਆ, ਜੇ ਇਹ ਖੇਡਦੇ ਸਾਡੇ ਘਰ ਤਾਂ ਚੱਲਦੇ ਆ। ਤੇ ਮੈਂ ਸਾਰਿਆਂ ਦਾ, ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਕਰਦਾ, ਆ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ 10 ਰੁਪਏ ਤੋਂ ਲੈ ਕੇ ਹਜ਼ਾਰਾਂ ਰੁਪਏ ਤੱਕ ਉਹ ਮੁੰਡੇ ਦੀ ਹੈਲਪ ਕੀਤੀ ਹੈ। ਸੁਹੇਲ ਬਾਈ, ਤੁਹਾਡੀ ਸਾਰੀ ਕਮੇਟੀ ਦਾ ਧੰਨਵਾਦ ਹੈ। ਆ 6-7 ਹਜ਼ਾਰ ਰੁਪਈਆ ਮੇਰੇ ਕੋਲੇ ਹੋਰ ਹੈ, ਇਹ ਵੀ ਆਪਾਂ ਵਿੱਚ ਐਡ ਕਰਨਾ ਹੈ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵੀਰ ਜੀ ਆਉਣਗੇ ਮਾਈਕ ਤੇ। ਜਿਹੜੇ ਪੈਸੇ ਇਕੱਠੇ ਹੋਏ ਆ ਮੁੰਡੇ ਦੇ ਲਈ, ਜਿਹਦਾ ਮੋਟਰਸਾਈਕਲ ਚੱਕਿਆ ਗਿਆ, ਉਹ ਗੂਗਲ ਪੇ ਪਾ ਕੇ ਟੋਟਲ 40,000 ਰੁਪਈਆ ਇਕੱਠਾ ਹੋਇਆ। ਅਸੀਂ ਸੰਗਤ ਦਾ ਧੰਨਵਾਦ ਕਰਦੇ, ਕਮੇਟੀ ਦਾ ਧੰਨਵਾਦ। ਵੀਰ ਜੀ, ਇੱਕ ਵਾਰੀ ਤਾੜੀ ਮਾਰੋ ਯਾਰ ਆਪੋ ਆਪਣੇ ਲਈ।
ਅਮਰੀਕ, ਸੁਣਿਆ ਨਹੀਂ, ਫੇਰ ਦੱਸ ਕਿੰਨੇ ਇਕੱਠੇ ਹੋਏ ਆ।
ਜਿਹੜੇ ਪੈਸੇ ਇਕੱਠੇ ਹੋਏ ਆ, ਉਹ ਮੁੰਡੇ ਦੇ ਲਈ ਜਿਹਦਾ ਮੋਟਰਸਾਈਕਲ ਚੱਕਿਆ ਗਿਆ, ਉਹਦੇ ਲਈ 40,000 ਰੁਪਈਆ ਇਕੱਠਾ ਹੋਇਆ। ਅਸੀਂ ਧੰਨਵਾਦ ਕਰਦੇ ਤੁਹਾਡਾ ਸਾਰਿਆਂ ਦਾ।
ਜਿਹੜੇ ਬਾਕੀ ਮੋਟਰਸਾਈਕਲ ਦੀ ਕੀਮਤ ਦੇ ਪੈਸੇ ਰਹਿ ਗਏ, ਉਹ ਸਮਾਲਸਰ ਦੇ NRI ਵੀਰ ਤੇ ਬਾਈ ਸੁਖਦੇਵ ਸਿੰਘ ਜੀ ਪ੍ਰਧਾਨ, ਉਹ ਨਵਾਂ ਮੋਟਰਸਾਈਕਲ ਲੈ ਕੇ ਬੱਚਿਆਂ ਨੂੰ ਦਿੱਤਾ ਜਾਊਗਾ। ਸਾਰਿਆਂ ਦਾ ਧੰਨਵਾਦ ਹੈ। ਕੁਲਦੀਪ ਸਿੰਘ ਜੀ ਨੰਬਰਦਾਰ ਸਾਹਿਬ ਕਹਿੰਦੇ ਲੜਕਿਆਂ ਦੀ ਟੀਮ ਲਈ 3000। ਆਓ ਜੁੜੀਏ ਖੇਡ ਕਬੱਡੀ ਦੇ ਨਾਲ। ਅੱਜ ਦੇ ਦਿਨ ਦਾ ਕਹਿੰਦੇ ਸੁਪਰ ਫਾਈਨਲ ਮੁਕਾਬਲਾ।